ਸ੍ਰੀ ਲਕਛਮੀ ਨਰਾਇਣ ਰਾਗ ਸਭਾ ਵੱਲੋਂ 120ਵਾਂ ਵਾਰਸ਼ਿਕ ਸੰਗੀਤ ਸੰਮੇਲਨ 12 ਤੋਂ 15 ਮਾਰਚ ਤੱਕ ਵੇਦ ਕਥਾ ਭਵਨ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਕੀਤਾ ਜਾ ਰਿਹਾ ਹੈ, ਜਿਸ ਵਿੱਚ ਦੇਸ਼ ਦੇ ਵੱਖ-ਵੱਖ ਸਥਾਨਾਂ ਤੋਂ ਕਲਾਕਾਰ ਹਿੱਸਾ ਲੈ ਰਹੇ ਹਨ। ਸਭਾ ਦੇ ਮੈਂਬਰਾਂ ਵੱਲੋਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਉਹ ਇਸ ਸੰਗੀਤ ਸੰਮੇਲਨ ਵਿੱਚ ਸ਼ਾਮਲ ਹੋ ਕੇ ਇਸ ਸੰਗੀਤ ਦਾ ਆਨੰਦ ਮਾਣਨ।
ਸੁਧੀਰ ਮਹਿਰਾ ਜੀ, ਪ੍ਰੈਜ਼ੀਡੈਂਟ, ਲਕਸ਼ਮੀ ਨਾਰਾਇਣ ਰਾਗ ਸਭਾ ਸੁਸਾਇਟੀ ਰਜਿਸਟਰਡ, ਤੇ ਅੰਮ੍ਰਿਤਸਰ ਦੀ ਸੰਸਥਾ ਹੈ ਜੀ। 120 ਸਾਲ ਹੋ ਗਏ ਨੇ ਸੰਸਥਾ ਨੂੰ ਬਣੇ ਤੇ ਅਸੀਂ ਹਰ ਸਾਲ ਹੋਲੀਆਂ ਦੇ ਦਿਨਾਂ ਵਿੱਚ ਸੰਗੀਤ ਦਾ ਸਮਾਗਮ ਕਰੀਦਾ ਹੈ। ਤੋ ਐਤਕੀ ਜਿਹੜਾ ਹੋਲੀਆਂ ਦਾ ਸੰਗੀਤ ਦਾ ਸੰਮੇਲਨ ਹੈ ਸਾਡਾ, ਉਹ 12 ਤੋਂ 15 ਮਾਰਚ 2025 ਚ ਵੇਦ ਕਥਾ ਭਵਨ ਦੁਰਗਿਆਣਾ ਮੰਦਿਰ ਦੇ ਵਿੱਚ ਹੋਏਗਾ, ਜਿਹਦੇ ਵਾਸਤੇ ਨਾਮੀ ਕਲਾਕਾਰ ਸਾਰੇ ਆਲ ਓਵਰ ਇੰਡੀਆ ਤੋਂ ਅਸੀਂ ਬੁਲਾਏ ਨੇ। ਸਵੇਰ ਦਾ ਜਿਹੜਾ ਟਾਈਮ ਹੈ, ਉਹ ਜਿਹੜਾ ਸਕੂਲਾਂ ਦੇ ਬੱਚੇ ਜਾਂ ਲੋਕਲ ਆਰਟਿਸਟ ਹੈ, ਉਹਨਾਂ ਨੂੰ ਦੇਈਦਾ ਹੈ ਤੇ ਸ਼ਾਮੀ 3 ਤੋਂ ਲੈ ਕੇ ਰਾਤ ਦੇ 10-11 ਵਜੇ ਤੱਕ ਜਿਹੜੇ ਨਾਮੀ ਕਲਾਕਾਰ ਹੈ, ਉਹਦੇ 'ਚ ਬਾਂਸਰੀ ਵਾਦਕ ਵੀ ਹੈ, ਉਹਦੇ 'ਚ ਵੋਕਲ ਵੀ ਹੈ, ਇੰਸਟਰੂਮੈਂਟਲ ਵੀ ਹੈ, ਹਰ ਤਰ੍ਹਾਂ ਦਾ ਗਜ਼ਲ ਵੀ ਹੈ, ਹਰ ਤਰ੍ਹਾਂ ਦਾ ਸੰਗੀਤ ਹੋਏਗਾ। ਜਿਹੜੇ ਦੂਰੋਂ ਦੂਰੋਂ ਆਰਟਿਸਟ ਆਏ ਨੇ, ਉਹਨਾਂ ਨੂੰ ਸੁਣਨ ਵਾਸਤੇ ਵੀ ਅੰਮ੍ਰਿਤਸਰ ਦੀ ਸਾਰੀ ਪਬਲਿਕ ਇਕੱਠੀ ਹੁੰਦੀ ਹੈ, ਉਹਨਾਂ ਦਾ ਬੜਾ ਹੀ ਆਨੰਦ ਮਾਣੀਦਾ। ਇੱਕ ਤੇ ਮੌਸਮ ਵੀ ਬੜਾ ਅੱਛਾ ਹੈ, ਹੋਲੀਆਂ ਦਾ ਤਿਉਹਾਰ ਹੈ, ਲੋਕੀ ਹੁੰਮ ਹੁਮਾ ਕੇ ਆਉਂਦੇ ਨੇ ਤੇ ਇਹਦਾ ਮਜ਼ਾ ਮਾਣਦੇ ਨੇ। ਅਸੀਂ ਸਾਰੇ ਵੀ ਜਿੰਨੀ ਵੀ ਅਸੀਂ ਕਲੈਕਸ਼ਨ ਹੁੰਦੀ ਹੈ, ਅਸੀਂ ਡੋਰ ਟੂ ਡੋਰ ਕਰੀਦੀ ਹੈ। ਸਾਰੇ ਦੁਰਗਿਆਣਾ ਕਮੇਟੀ ਦਾ, ਬਾਕੀ ਸਾਰੇ ਜਿਨ੍ਹਾਂ ਨੇ ਵੀ ਸਹਿਯੋਗੀ ਹੈ, ਮੈਂ ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਦਿਲ ਖੋਲ੍ਹ ਕੇ ਉਹਨਾਂ ਨੇ ਸਾਡੀ ਸੇਵਾ ਕੀਤੀ ਹੈ। ਤੇ ਇਹਦੇ ਵਾਸਤੇ ਕੋਈ ਐਂਟਰੀ ਟਿਕਟ ਨਹੀਂ ਅਸੀਂ ਲਗਾਉਂਦੇ, ਸਾਰੇ it is free of any entry. ਮੈਂ ਤੁਹਾਡੇ ਮਾਧਿਅਮ ਨਾਲ ਫਿਰ ਰਿਕੁਐਸਟ ਕਰਾਂਗਾ ਆਪਣੀ ਅੰਮ੍ਰਿਤਸਰ ਦੀ ਪਬਲਿਕ ਨੂੰ ਕਿ ਆਓ, ਸਾਰੇ ਮਿਲ ਕੇ ਅਸੀਂ ਹੋਲੀ ਦਾ ਤਿਉਹਾਰ ਵੀ ਮਨਾਈਏ ਤੇ ਹੁੰਮ ਹੁਮਾ ਕੇ ਇਹ ਐਸਾ ਸੰਗੀਤ ਦਾ ਲੁਤਫ ਵੀ ਉਠਾਈਏ।